ਲੁਧਿਆਣਾ ਦੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਦੀਪਕ ਸਿਨੇਮਾ ਰੋਡ ਛਾਉਣੀ ਮੁਹੱਲੇ ਦੇ ਨੇੜੇ ਆਰਿਆ ਸਕੂਲ ਦੇ ਬਾਹਰ ਇੱਕ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ। ਦਰਅਸਲ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋਈਆਂ, ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ ਕਿ ਕਿਵੇਂ ਤੂਫਾਨ ਦੇ ਵਾਂਗ ਆਈ ਇਹ ਗੱਡੀ, ਜਿਸ ਦੇ ਵੱਲੋਂ ਦੋ ਐਕਟਿਵਾ, ਇੱਕ ਸਕੂਟਰ ਤੇ ਇੱਕ ਮੋਟਰਸਾਈਕਲ ਨੂੰ ਚਪੇਟ ਦੇ ਵਿੱਚ ਲਿਆ ਗਿਆ। ਤੇਜ਼ ਰਫ਼ਤਾਰ ਗੱਡੀ ਇਹਨਾਂ ਵਾਹਨਾਂ ਨੂੰ ਦਰੜਦੀ ਹੋਈ ਸਿੱਧਾ ਬਿਜਲੀ ਦੇ ਖੰਭੇ ਦੇ ਵਿੱਚ ਜਾ ਕੇ ਵੱਜੀ ਤੇ ਗਨੀਮਤ ਇਹ ਰਹੀ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ। ਹਾਲਾਂਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਤੇਜ਼ ਰਫ਼ਤਾਰ ਇੱਕ ਗੱਡੀ ਦੇ ਵੱਲੋਂ ਕਾਫੀ ਕਹਿਰ ਮਚਾਇਆ ਗਿਆ ਤੇ ਓਵਰ ਸਪੀਡ ਦੇ ਵਿੱਚ ਇਹ ਗੱਡੀ ਜਿਹੜੀ ਹੈ ਪਹਿਲਾਂ ਉੱਥੇ ਖੜੇ ਕਈ ਵਾਹਨਾਂ ਦੇ ਵਿੱਚ ਜਾ ਵੱਜੀ ਹੈ ਤੇ ਉਸ ਤੋਂ ਬਾਅਦ ਖੰਭੇ ਦੇ ਵਿੱਚ ਜਾ ਵੱਜੀ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਰਹਿ ਗਿਆ, ਪਰ ਕਈ ਜ਼ਿਆਦਾ ਜਿਹੜੇ ਵਾਹਨ ਨੇ ਉਹ ਨੁਕਸਾਨੇ ਗਏ ਨੇ।
ਆਪਣਾ ਸਾਢੇ ਸਵੇਰੇ ਸਾਢੇ ਦਸ ਵਜੇ ਦਾ ਟਾਈਮ ਸੀਗਾ। ਬੰਦਾ ਗੱਡੀ 'ਤੇ ਆਇਆ, ਕਾਫੀ ਸਪੀਡ 'ਤੇ ਸੀਗੀ ਗੱਡੀ, ਸੱਤਰ ਅੱਸੀ ਦੀ ਸਪੀਡ 'ਤੇ ਹੋਣੀ ਜੀ ਗੱਡੀ। ਮਤਲਬ ਪਿੱਛੋਂ ਉਹ ਕੀ ਕਹਿੰਦੇ ਆ, ਸਨੀ ਚਿਕਨ ਵਾਲੀ ਸਾਈਡ, ਦਮੋਰੀਆ ਪੁਲ ਸਨੀ ਚਿਕਨ ਵਾਲੀ ਸਾਈਡ ਤੋਂ ਆਇਆ। ਪਿੱਛੇ ਦੋ ਤਿੰਨ ਸਕੂਟਰ ਹੋਰ ਖੜ੍ਹੇ ਸੀ, ਉਹਨਾਂ ਨੂੰ ਵੀ ਘਸੀਟਦਾ ਹੀ ਲੈ ਕੇ ਆਇਆ ਜੀ ਇੱਥੇ ਦਾ।
ਜੀ।
ਇਹ ਸਕੂਟਰ ਖੜ੍ਹਾ ਸੀਗਾ ਹਜੇ, ਉਹਨਾਂ ਨੇ ਸਾਡੇ ਵਰਕਰਾਂ ਨੇ ਆ ਕੇ ਕੱਢਿਆ ਹੀ ਸੀਗਾ ਸਕੂਟਰ, ਅਤੇ ਉਹਨੇ ਬਿਲਕੁਲ ਲਿਆ ਕੇ ਗੱਡੀ ਇਹਦੇ ਵਿੱਚ ਮਾਰੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਟੋਟਲ ਲੋਸ ਹੈ ਜੀ, ਇਹ ਟੋਟਲ ਲੋਸ ਹੋ ਗਿਆ। ਐਕਟਿਵਾ ਪੂਰੀ ਕੰਡਮ ਹੈ ਜੀ, ਟੋਟਲ ਲੋਸ ਹੈ।
ਤੇ ਗੱਡੀ ਚਲਾ ਕੌਣ ਰਿਹਾ ਸੀਗਾ?
ਗੱਡੀ ਕੀ ਕਹਿੰਦੇ ਆ, ਇੱਕ ਬਜ਼ੁਰਗ ਹੈਗੇ ਸੀਗੇ, ਪਚਵੰਜਾ ਸੱਠ ਸਾਲ ਦੇ ਸੀਗੇ, ਉਹ ਚਲਾ ਰਹੇ ਸੀਗੇ, ਇਕੱਲੇ ਹੀ ਸੀਗੇ ਜੀ।
ਇਕੱਲੇ ਹੀ ਸੀਗੇ? ਕਿੱਦਾਂ ਹੋਇਆ, ਕਿੱਦਾਂ ਦੱਸਿਆ ਨਹੀਂ?
ਉਹਨਾਂ ਨੇ ਕੋਈ ਦੱਸਿਆ ਨਹੀਂ, ਉਹ ਕਹਿੰਦੇ ਜੀ ਮੇਰੇ ਕੋਲ ਬ੍ਰੇਕ ਨਹੀਂ ਲੱਗੀ, ਰੇਸ 'ਤੇ ਪੈਰ ਦਿੱਤਾ ਗਿਆ। ਹੁਣ ਇਹ ਤਾਂ ਕਹਿ ਨਹੀਂ ਸਕਦੇ ਜੀ, ਕੋਈ ਨਸ਼ਾ ਪਤਾ ਕੀਤਾ ਹੋਣਾ ਜੀ ਉਹਨਾਂ ਨੇ, ਤਾਂ ਹੀ ਇੱਦਾਂ ਹੋਇਆ, ਉੱਦਾਂ ਤਾਂ ਹੋ ਹੀ ਨਹੀਂ ਸਕਦਾ ਜੀ। ਨੁਕਸਾਨ ਤਾਂ ਇਹ ਕਿ ਐਕਟਿਵਾ ਟੋਟਲ ਲੋਸ ਹੋ ਗਈ ਜੀ, ਪਿੱਛੇ ਦੋ ਤਿੰਨ ਕੀ ਕਹਿੰਦੇ ਆ ਐਕਟਿਵਾ ਸਕੂਟਰ ਉਹ ਉਹ ਲੋਸ ਹੋ ਗਏ ਜੀ।
ਕਹਿੰਦੇ ਇੱਕ ਦੁਕਾਨ ਦੇ ਸ਼ਟਰ 'ਚ ਵੀ ਮਾਰ।
ਹਾਂਜੀ, ਉਹ ਪਿੱਛੇ ਹੈ ਜੀ, ਰਾਣਾ ਇਲੈਕਟ੍ਰੋਨਿਕ ਹੈ, ਉਹਨਾਂ ਦੇ ਸ਼ਟਰ 'ਚ ਵੱਜਿਆ ਜੀ। ਬਿਜਲੀ ਦਾ ਖੰਭਾ ਬਿਲਕੁਲ ਬਿਲਡਿੰਗ ਦੇ ਉੱਪਰ ਆ ਕੇ ਗਿਰਿਆ ਜੀ। ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸਾਡੀ ਉੱਪਰ ਰਿਹਾਇਸ਼ ਹੈ ਜੀ, ਸਾਡੇ ਛੋਟੇ ਬੱਚੇ ਆ, ਰਿਹਾਇਸ਼ ਹੈ। ਕੱਲ੍ਹ ਨੂੰ ਉੱਨੀ ਇੱਕੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ?
ਤੇ ਬੰਦਾ
ਪੁਲਿਸ ਵਾਲੇ, ਪੁਲਿਸ ਆਈ ਸੀਗੀ ਜੀ।
ਬੰਦਾ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ?
ਹਾਂਜੀ, ਬੰਦਾ ਮੌਕੇ 'ਤੇ ਪੁਲਿਸ ਨੇ ਕਾਬੂ ਕਰ ਲਿਆ ਜੀ।
ਕਿਹੜੇ ਥਾਣੇ ਤੋਂ ਪੁਲਿਸ ਹੈ?
ਚਾਰ ਨੰਬਰ।
ਠੀਕ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਸਵੇਰੇ ਸਾਢੇ ਦਸ ਵਜੇ ਇੱਕ ਹਾਦਸਾ ਹੋਇਆ, ਇੱਕ ਬਰੀਜ਼ਾ ਗੱਡੀ ਵਾਲਾ ਸੀਗਾ। ਇਹ ਆਰ ਐਸ ਰੋਡ ਮੋਰਿਆ ਪੁਲ ਦੇ ਕੋਲ ਐਕਸੀਡੈਂਟ ਹੋਇਆ ਜੀ। ਇੱਕ ਬਰੀਜ਼ਾ ਗੱਡੀ ਤੇ ਇੱਕ ਪਚਵੰਜਾ ਸਾਲ ਦਾ ਬਜ਼ੁਰਗ ਸੀਗਾ ਜੀ। ਉਸ ਵੱਲੋਂ ਸੱਤਰ ਅੱਸੀ ਸਪੀਡ ਤੇ ਸੀਗਾ ਸੀਗਾ ਤੇ ਉਸ ਤੋਂ ਕੀ ਕਹਿੰਦੇ ਬ੍ਰੇਕ ਨਹੀਂ ਲੱਗੀ ਹੈਗੀ ਤੇ ਆਉਂਦੇ ਆਉਂਦੇ ਉਹਨੇ ਚਾਰ ਪੰਜ ਗੱਡੀਆਂ ਦਾ ਨੁਕਸਾਨ ਕੀਤਾ, ਖੰਭਾ ਵੀ ਟੁੱਟਿਆ ਹੋਇਆ, ਇੱਕ ਐਕਟਿਵਾ ਦਾ ਵੀ ਲੋਸ ਕੀਤਾ ਉਹਨੇ ਪੂਰਾ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ?
ਇੱਕ ਦੁਕਾਨ ਰਾਣਾ ਇਲੈਕਟ੍ਰੋਨਿਕਸ ਹੈਗੇ ਆ, ਉਹਨਾਂ ਦੀ ਦੁਕਾਨ ਦਾ ਸ਼ਟਰ ਵੀ ਟੁੱਟਿਆ, ਸ਼ੀਸ਼ਾ ਵੀ ਟੁੱਟਿਆ। ਅੱਗੇ ਦੋ ਤਿੰਨ ਐਕਟਿਵਾ ਤੋੜੀਆਂ ਉਹਨਾਂ ਨੇ। ਅੱਗੇ ਆ ਕੇ ਫਿਰ ਉਹਨਾਂ ਨੇ ਖੰਭੇ ਤੇ ਮਤਲਬ ਕਿ ਕੀ ਕਹਿੰਦੇ ਆ ਤੋੜਿਆ।
ਤੇ ਲੱਗਦਾ ਕਿ ਉਹ ਕੋਈ ਲੱਗਦਾ ਕੋਈ ਨਸ਼ਾ ਕੀਤਾ ਹੋਣਾ ਜਾਂ ਕੀ? ਉਹਨਾਂ ਨੂੰ ਪੁੱਛਿਆ, ਕਾਰਨ ਪੁੱਛਿਆ ਜਦੋਂ ਹੋਇਆ?
ਕੁਛ ਡਿਪਰੈਸ਼ਨ 'ਚ ਲੱਗ ਰਹੇ ਸੀਗੇ ਉਹ। ਹਾਂਜੀ।
ਤੇ ਪੁਲਿਸ ਵਗੈਰਾ ਆਈ?
ਪੁਲਿਸ ਆਈ ਸੀ ਜੀ।
ਤੇ ਲੈ ਗਈ ਉਹਨਾਂ ਨੂੰ?
ਹਾਂਜੀ, ਚਾਰ ਨੰਬਰ ਥਾਣੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਆ, ਮਤਲਬ ਕਿਸ ਤਰ੍ਹਾਂ ਮਤਲਬ ਦੇਖਦੇ ਹੋ?
ਹੁਣ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਕੁਮਾਰ ਹੈ ਜੀ।
ਕੀ ਸੀਗਾ ਜੀ?
ਇਹ ਸਰ, ਬਹੁਤ ਤੇਜ਼ ਗੱਡੀ ਆਈ ਹੈ, ਸੱਤਰ ਅੱਸੀ ਦੀ ਸਪੀਡ ਦੇ ਹੋਣੀ। ਉਹ ਤੋਂ ਐਕਟਿਵਾ ਤੇ ਮੋਟਰਸਾਈਕਲ ਅੱਗੇ ਲਿਆਂਦੇ ਆ।
ਅੱਛਾ ਜੀ।
ਬਹੁਤ ਤੇਜ਼ ਨਾਲ ਲਿਆ ਕੇ ਨਾਲ ਖੰਭੇ 'ਚ ਲਿਆ ਕੇ ਮਾਰਿਆ ਇੱਥੇ।
ਅੱਛਾ।
ਇੱਕ ਐਕਟਿਵਾ ਨੇ, ਇੱਕ ਆਪਣਾ ਮੋਟਰਸਾਈਕਲ ਹੈ, ਇੱਕ ਸਾਈਕਲ ਹੈ, ਉਹਨਾਂ ਨੇ ਸਾਰਾ ਤੋੜ ਭੰਨ ਕਰ ਦਿੱਤੀ।
ਤੇ ਜਾਨੀ ਨੁਕਸਾਨ ਤਾਂ?
ਜਾਨੀ ਨੁਕਸਾਨ ਨਹੀਂ ਹੋਇਆ ਕੋਈ, ਬਚਾਅ ਹੋ ਗਿਆ ਇਸ ਚੀਜ਼ ਨਾਲ।
ਬਚਾਅ ਹੋ ਗਿਆ।
ਹਾਂਜੀ।
ਕਹਿੰਦੇ ਸ਼ਟਰ ਦੇ ਅੰਦਰ ਵੀ ਗੱਡੀ ਵਾਰ
ਕਰਨ ਦੇ ਬਾਰੇ ਉਹ ਮੋਟਰਸਾਈਕਲ ਵਾਲੀ ਘੁੰਮ ਗਈ ਗੱਡੀ, ਨਹੀਂ ਤਾਂ ਉਹ ਕੰਮ ਹੋ ਜਾਣਾ ਸੀ, ਅੰਦਰ ਹੀ ਜਾਣੀ ਸੀ ਗੱਡੀ।
ਅੰਦਰ ਹੀ ਚੱਲ ਜਾਣੀ ਦੁਕਾਨ।
ਅੰਦਰ ਹੀ ਚੱਲ ਜਾਣਾ, ਹਾਂਜੀ, ਦੁਕਾਨ ਦੇ ਅੰਦਰ ਹੀ ਜਾਣੀ, ਅੰਦਰ ਜਾਣ ਦਾ ਹੱਬਾ ਹੋਈ ਨਾ।
ਤੇ ਇਹ ਜਿਹੜਾ ਏਰੀਆ ਹੈ, ਕੋਈ ਐਡਾ ਖੁੱਲ੍ਹਾ ਡੁੱਲਾ ਨਹੀਂ, ਟਾਈਟ ਹੈ, ਇੰਨੀ ਤੇਜ਼ ਤੇਜ਼ ਸਪੀਡ ਤੇ ਗੱਡੀ?
ਹਾਂਜੀ। ਹਾਂਜੀ, ਟਾਈਟ ਆ ਜੀ। ਇਹ ਤੇਜ਼ ਸਪੀਡ 'ਤੇ ਸੀਗੀ, ਹਾਂਜੀ, ਇੱਥੇ ਹੌਲੀ ਆਉਣਾ ਚਾਹੀਦਾ।
ਤੇ ਗੱਡੀ 'ਚ ਬੰਦਾ ਇੱਕੋ ਸੀਗਾ ਜੀ?
ਇੱਕੋ ਬੰਦਾ ਸੀਗਾ ਜੀ। ਉਹ ਕਹਿੰਦੇ ਸਾਹਿਬ ਵੀ ਟੈਨਸ਼ਨ 'ਚ ਸੀਗੇ। ਟੈਨਸ਼ਨ ਕਾਹਦੀ, ਨਸ਼ਾ ਹੀ ਆ ਉਹਨਾਂ ਦਾ ਵੀ।
ਅੱਛਾ, ਕਹਿੰਦਾ ਟੈਨਸ਼ਨ।
ਟੈਨਸ਼ਨ ਕੋਈ ਨਹੀਂ ਹੈਗੀ, ਨਸ਼ਾ ਉਹ ਗੱਲਾਂ ਬਣਾਈਆਂ ਗਈਆਂ ਨੇ।
ਠੀਕ ਹੈ।
ਠੀਕ ਹੈ ਜੀ।